ਕਹਿੰਦਾ ਹੈ ਵੀ ਇਸ ਜੱਗੀ ਭਲਵਾਨ ਦੀ ਕੌਡੀ ਉੱਤੇ ਪੰਜ ਸੌ ਦੇ ਮਾਣ ਹੋਣੇ ਐ। ਇੱਕ ਪਾਸੇ ਛੋਟਾ ਅੰਬਾ ਤੇ ਨਾਲ ਨਿੱਕਾ ਬਦਰੇ ਵਾਲਾ ਹੈ। ਘੱਟ ਹੀ ਜੱਫਾ ਖਾਂਦੇ ਐ, ਟਾਵਾਂ ਹੀ ਜੱਫਾ ਖਾਂਦੇ ਐ। ਆਹ ਵੇਖੋ ਨਜ਼ਾਰਾ ਹੈ, ਆਹ ਵੇਖੋ ਸਵਾਦ।
ਫੇਰ ਆ ਗਿਆ ਹੈ। ਪਹਿਲਾ ਹੋਲਡ ਵਾਲਾ ਨੰਬਰ ਕਸ਼ਮੀਰਾ ਜੀ ਕਲੀਅਰ ਹੋ ਗਿਆ। ਹੋਲਡ ਵਾਲਾ ਨੰਬਰ ਕਲੀਅਰ ਹੋ ਰਿਹਾ ਹੈ। ਅੰਬਾ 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 ਕਬੱਡੀ ਪਾ ਰਿਹਾ ਹੈ।
ਓਏ ਆ ਨਹੀਂ ਰੁਕਦਾ, ਆਉਂਦਾ ਬੁੱਕਦਾ, ਨਹੀਂ ਰੁਕਦਾ, ਆਉਂਦਾ ਬੁੱਕਦਾ, ਆ ਨਹੀਂ ਰੁਕਦਾ, ਆਉਂਦਾ ਬੁੱਕਦਾ, ਆ ਨਹੀਂ ਰੁਕਦਾ, ਆਉਂਦਾ ਬੁੱਕਦਾ, ਆ ਨਹੀਂ ਰੁਕਦਾ। ਪਰ ਫੱਕਰ ਝੰਡੇ ਵਾਲਾ ਉੱਡਦੇ ਪਰਿੰਦੇ ਲਾਹੁਣੇ ਜਾਣਦਾ ਹੈ। ਫੱਕਰ ਝੰਡੇ ਵਾਲਾ ਉੱਡਦੇ ਪਰਿੰਦੇ ਲਾਹੁਣੇ ਜਾਣਦਾ ਹੈ।
ਉਹ ਜੋਧਪੁਰੀ ਜੋਧਪੁਰੀ, ਜੇ ਸੋਨੀ ਦੀ ਖੇਡ ਵਧੀਆ ਲੱਗਦੀ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀ ਹੈ ਮੇਰੇ ਵੀਰੋ। ਆਓ ਮੇਲਾ ਬਣਿਆ ਪਿਆ ਹੈ, ਮੇਲਾ ਬਣਿਆ ਪਿਆ ਹੈ। ਅੱਜ ਲਾਡੀ ਦੁੱਗਲ ਦੇ ਜਿੰਨੇ ਯਾਰ ਆਏ, ਸਾਰਿਆਂ ਦਾ ਧੰਨਵਾਦ। ਕਬੱਡੀ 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 ਕਬੱਡੀ, ਬਿੱਲਿਆ ਕਹਦੇ ਇੱਕ ਵਾਰੀ ਸਿਰਾ ਓਏ ਗੱਭਰੂਆ,
ਸਿਰਾ ਗੱਭਰੂਆ।
ਜੱਗਾ ਦਵਾਨਿਆਂ ਵਾਲਾ, ਜੱਗਾ ਦਵਾਨਿਆਂ ਵਾਲਾ
ਧੰਨ ਧੰਨ ਸਿਰੇ ਦੀ ਕੌਡੀ, ਧੰਨ ਧੰਨ ਸਿਰੇ ਦੀ ਕੌਡੀ, ਧੰਨ ਧੰਨ ਸਿਰੇ ਦੀ ਕੌਡੀ। ਬਾਈ ਕਹਿੰਦਾ ਕੀ ਹਾਲ ਚਾਲ ਹੈ?
ਲੁੱਟ ਰਹੇ ਹੈ ਦਵਾਨਿਆਂ ਵਾਲੇ। ਇਹਨੇ ਦੀ ਨਹੀਂ ਚਰਚਾ ਦਾ ਵਿਸ਼ਾ ਬੇਲਿਆ। ਪਹਿਲਾਂ ਦਸ ਤਰੀਕ ਨੂੰ ਸਮਾਜਪੁਰੇ ਦੇ ਮੇਲੇ ਤੇ ਮੁੰਡਿਆਂ ਨੇ ਸਿਰਾ ਕਰਵਾਇਆ, ਅੱਜ jodhpur ਦਾ ਮੇਲਾ ਗੋਲਡੀ ਖੀਵੇ ਦਾ ਬਣਾਉਣ ਨੂੰ ਫਿਰਦੇ ਆ। ਕਬੱਡੀ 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 ਕਬੱਡੀ, ਨਗਰ ਆਓ ਗਗਨ ਨਾਗਰੇ ਵਾਲਾ, ਗਗਨ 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 ਤੇ ਭਲਵਾਨ ਟੱਕਰ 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 ਟੱਕਰ
ਹਾਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਬੱਲੇ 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 ਬੱਲੇ, ਕੀ ਬਾਤ ਹੈ, ਕੀ ਬਾਤ ਹੈ। ਸਿਰੇ ਦੀ ਕੌਡੀ ਹੈ, ਬਰਨਾਲੇ ਦੇ ਵਿੱਚ ਹੋਈ ਪਈ ਰਾਤ ਹੈ। ਕੀ ਬਾਤ ਹੈ। ਕਦੀ ਕਰਨ ਔਜਲਾ ਕਹਿੰਦਾ ਹੈ ਵੀ ਮਾਹੌਲ ਤੇ ਬੰਨਿਆ ਪਿਆ ਹੈ, ਮਾਹੌਲ ਤੇ ਬੰਨਿਆ ਪਿਆ ਹੈ।
ਬੰਨਿਆ ਪਿਆ। ਅੰਮਾ ਫੇਰ ਆ ਗਿਆ, ਅੰਮਾ ਫੇਰ ਆ ਗਿਆ। ਲਾਡੀ ਦੁੱਗਲ ਕਹਿੰਦਾ ਵੀ ਹੁਣ ਤੇ ਫੁੱਲ ਰਿਪੋਰਟਾਂ ਓਕੇ ਹੈ, ਫੁੱਲ ਰਿਪੋਰਟਾਂ ਓਕੇ। ਟੱਕਰ ਅੰਬੇ ਦੀ ਤੇ ਸੋਨੀ ਦੀ।
ਓਏ ਆ ਨਹੀਂ ਰੁਕਦਾ, ਆਉਂਦਾ ਬੁੱਕਦਾ, ਨਹੀਂ ਰੁਕਦਾ, ਆਉਂਦਾ ਬੁੱਕਦਾ, ਨਹੀਂ ਰੁਕਦਾ, ਆਉਂਦਾ ਬੁੱਕਦਾ, ਆ ਨਹੀਂ ਰੁਕਦਾ, ਆਉਂਦਾ ਬੁੱਕਦਾ, ਆ ਨਹੀਂ ਰੁਕਦਾ, ਆਉਂਦਾ ਬੁੱਕਦਾ।
ਫੇਰ ਉਹੀ, ਫੇਰ ਉਹੀ, ਫੇਰ ਉਹੀ।
ਫੱਕਰ ਝੰਡੇ ਵਾਲਾ ਸੋਨੀ ਉੱਡਦੇ ਪਰਿੰਦੇ ਲਾਹੁਣੇ ਜਾਣਦਾ। ਫੱਕਰ ਝੰਡੇ ਦਾ ਸੋਨੀ ਉੱਡਦੇ ਪਰਿੰਦੇ ਲਾਹੁਣੇ ਜਾਣਦਾ।
ਜਿਹੜੇ ਜਿਹੜੇ ਕਹਿੰਦੇ ਸੋਨੀ ਆਪਦਾ ਮੁੱਲ ਮੋੜ ਗਿਆ, ਇੱਕ ਵਾਰੀ ਤਾੜੀਆਂ। ਆਓ ਵੇਖ ਲੜਕਰੇ ਪੈਂਦੇ, ਲੜਕਰੇ ਪੈਂਦੇ। ਆਓ ਸਾਹਮਣੇ ਲਾਡੀ ਕਹਿੰਦਾ ਵੀ ਦੇ ਪੰਜ ਸੌ, ਦੁੱਗਲ ਸਾਡਾ ਵੀਰ ਹੈ। ਉਧਰ ਜੱਗੇ ਨੇ ਮਾਲਾ ਫੜ ਲਿਆ।
ਉਹ ਭਾਈ ਇਧਰ ਵੀ ਕਹਿੰਦੇ ਟਾਂਗ ਚ ਕੋਕਾ ਜੜਤਾ ਮੁੰਡੇ ਨੇ ਮੇਰੇ ਵੀਰੇ। ਦੀਵਾਨਿਆਂ ਵਾਲਾ ਜੱਗਾ ਐਨ ਸਿਰਾ ਲਾ ਗਿਆ, ਦੀਵਾਨਿਆਂ ਵਾਲਾ ਜੱਗਾ ਐਨ ਸਿਰਾ ਲਾ ਗਿਆ।
ਨੰਬਰ ਸਾਢੇ ਨੌ ਤੇ ਸੱਤ। ਗਰਾਰੀ ਅੜ ਗਈ, ਗਰਾਰੀ ਅੜ ਗਈ ਵੇਲੇ, ਗਰਾਰੀ ਅੜ ਗਈ ਹੈ। ਸੋਨੀ ਫੱਕਰ ਝੰਡੇ ਵਾਲਿਆ, ਜੀਪ ਦੇ ਨਾਲ ਚੋਂ ਕੱਢਣੀ ਪੈਣੀ ਹੈ।
ਇੱਕੋ ਮਿੰਟ ਜੀ, ਇੱਕੋ ਮਿੰਟ। ਇੱਕ ਪੁਆਇੰਟ ਪਹਿਲਾਂ ਹੋਲਡ ਸੀਗਾ, ਉਹਦਾ ਰਿਜ਼ਲਟ ਹਲੇ ਕਲੀਅਰ ਹੋਇਆ ਕਿ ਨਹੀਂ ਹੋਇਆ? ਸਕਰੀਨ ਤੇ
ਨੰਬਰ
ਫੇਰ ਰੌਲਾ ਵੱਧ ਜਾਣਾ ਮੇਰੇ ਭਰਾ। ਹਾਂਜੀ, ਆ ਕਰਿਓ ਜੀ ਕਲੀਅਰ ਜਲਦੀ, ਨਹੀਂ ਤੇ ਇਧਰ ਦਰਸ਼ਕਾਂ ਦੀ ਮੰਗ ਇਹ ਹੈ ਵੀ ਜੇ ਤੁਸੀਂ ਕਲੀਅਰ ਨਹੀਂ ਕਰ ਸਕਦੇ ਤੇ ਕਹਿੰਦੇ ਸਕਰੀਨ ਤੇ ਚਲਾ ਲਓ। ਉਹ ਪੁਆਇੰਟ ਭਰਾ ਜੀ ਸੁਣਿਓ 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 ਸੁਣਿਓ, ਉਹ ਪੁਆਇੰਟ ਜਿਹੜਾ ਸੀਗਾ ਉਹ ਜਾਫੀ ਦਾ ਪੁਆਇੰਟ ਹੈ। ਇੱਕ ਤਾੜੀ ਲਾ ਦਿਓ ਜ਼ੋਰਦਾਰ। ਇਹ ਸਾਡੇ ਨਿੱਕੇ ਜੋ ਜਿਨ੍ਹਾਂ ਨੇ ਬੁਲਾਇਆ ਉਹਨਾਂ ਨੂੰ ਪੁੱਛੋ, ਹੈ ਜਿਹੜੇ ਦੇਖਦੇ ਆ ਉਹਨਾਂ ਨੇ ਜੋ ਮੈਨੂੰ ਕਿਹਾ ਮੈਂ ਬੋਲਤਾ ਹੈ। ਆਹ ਸਾਰੇ ਪ੍ਰਬੰਧਕ ਖੜੇ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ।
ਅਸੀਂ ਤਾਂ ਭਾਈ ਹੁਕਮ ਦੇ ਬੱਝੇ ਆ। ਕਿਉਂ ਬਿੱਲਿਆ, ਜੋ ਕਹਿਤਾ ਬੋਲ।
ਯਾਰ ਇੱਕ ਤਾਂ ਮੈਨੂੰ ਇਹ ਨਹੀਂ ਪਤਾ ਲੱਗਦਾ ਤੇ ਮੈਂ ਬਾਈ ਹੁਣ ਲਾਸਟ ਵਾਰੀ ਕਹਿਣ ਲੱਗਿਆ, ਕੋਈ ਗੁੱਸਾ ਕਰਿਓ, ਗਿਲਾ ਕਰਿਓ, ਬੇਸ਼ੱਕ ਮੈਨੂੰ ਕੋਈ ਚੱਕਰ ਨਹੀਂ, ਮਾਈਕ ਫੜਨਾ ਤਾਂ ਮਾਈਕ ਵੀ ਫੜ ਲਿਓ, ਸਿੱਧੀ ਗੱਲ ਹੈ। ਇੱਕੋ ਵਾਰੀ ਕਹੂੰਗਾ ਬਾਈ, ਬਾਰ-ਬਾਰ ਨਹੀਂ ਕਹੂੰਗਾ। ਮੈਥੋਂ ਜੇ ਕੋਈ ਅਨਾਉਂਸਮੈਂਟ ਕਰਾਉਣੀ ਹੈ, ਮੇਰੇ ਕੋਲ ਸਿਰਫ ਇੱਕ ਬੰਦਾ ਆਵੇ ਵੀ ਆਹ ਬੋਲ ਦੇ। ਯਾਰ ਕੋਈ ਕੁਝ ਕਹਿੰਦਾ, ਕੋਈ ਇੱਕ ਮਿੰਟ ਪ੍ਰਧਾਨ ਜੀ, ਇੱਕੋ ਮਿੰਟ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਤੇ ਕੋਈ ਕਿੱਦਾਂ ਕਹਿੰਦਾ। ਇੱਕ ਦੂਸਰੀ ਅਨਾਉਂਸਮੈਂਟ ਇਹ ਆ ਬਾਈ, ਕਈ ਬੰਦੇ ਜਿਹੜੇ ਆ ਪ੍ਰਬੰਧਕ ਕਹਿੰਦੇ ਵੀ ਸਾਡੇ ਨਾਲ ਸੰਪਰਕ ਸਿੱਧੇ ਕਰਨ, ਜੇ ਉਹ ਸਾਨੂੰ ਸਿੱਧਾ ਮਿਲਣਗੇ ਤਾਂ ਵਧੀਆ।
ਯਾਰ ਮੈਂ ਕੋਈ ਗਲਤ ਬੋਲਦਾ ਓਏ?
ਉਹ ਬਾਈ ਯਾਰ ਜਿਹੜੀ ਗੱਲ ਹੈ ਨਾ ਤੁਸੀਂ ਕਲੀਅਰ ਕਰੋ, ਮੈਨੂੰ ਨਾ ਖਿੱਚੀ ਫਿਰੋ ਇੱਧਰ ਨੂੰ। ਤੁਸੀਂ ਯਾਰ ਪੁਆਇੰਟ ਦੱਸੋ, ਪੁਆਇੰਟ ਕਿਹਦਾ ਹੈ? ਉਹ ਮੈਥੋਂ ਤਾਂ ਭਲਵਾਨ ਮਾਈਕ ਮੰਗਦਾ ਸੀਗਾ ਵੀ ਮੈਂ ਕੁਝ ਕਹਿਣਾ ਮਾਈਕ ਤੇ। ਪ੍ਰਬੰਧਕ ਕਹਿੰਦੇ ਭਲਵਾਨ ਜੀ ਜੇ ਹੁਣ ਪ੍ਰਬੰਧਕ ਕਹਿਣਗੇ ਯਾਰ ਮੈਂ ਤਾਂ ਹੀ ਮਾਈਕ ਫੜਾਉਂਗਾ। ਉਹ ਯਾਰ ਮੈਨੂੰ ਕਹੀ ਜਾਂਦੇ, ਪ੍ਰਬੰਧਕਾਂ ਨੂੰ ਕਹੋ ਤੁਸੀਂ ਯਾਰ। ਹੈ
ਬੇਨਤੀ ਹੈ ਜੀ, ਮੌੜ ਨਾਭੇ ਵਾਲਾ ਭਲਵਾਨ ਮੇਰੇ ਕੋਲ ਆਇਆ, ਕਹਿੰਦਾ ਬਾਈ ਜਿੱਦਾਂ ਪ੍ਰਬੰਧਕ ਫੈਸਲਾ ਲੈ ਰਹੇ ਆ ਠੀਕ ਹੈ, ਜੇ ਉਹ ਕਹਿੰਦੇ ਆ ਵੀ ਪਲੇਅਰ ਪੁਆਇੰਟ ਉਹਨਾਂ ਦਾ ਤਾਂ ਵੀ ਕੋਈ ਚੱਕਰ ਨਹੀਂ, ਕਹਿੰਦਾ ਯਾਰ ਬੇਸ਼ੱਕ ਸਾਡੀ ਟੀਮ ਕੱਟ ਦਿਓ ਪਰ ਮੇਲਾ ਨਾ ਖਰਾਬ ਹੋਵੇ ਕਿਸੇ ਦਾ। ਬੇਨਤੀ ਹੈ ਭਰਾ ਬਣ ਕੇ, ਭਲਵਾਨ ਮੇਰੇ ਕੋਲ ਆ ਕੇ ਕਹਿ ਕੇ ਗਿਆ, ਇਨਸਾਫ ਹੋਊਗਾ। ਬੇਨਤੀ ਹੈ ਬਾਈ, ਵਾਧੂ ਬੰਦੇ ਗਰਾਊਂਡ 'ਚੋਂ ਬਾਹਰ ਹੋ ਜਾਓ। ਬੇਨਤੀ ਹੈ ਭਰਾ ਬਣ ਕੇ, ਜਿਨ੍ਹਾਂ ਦਾ ਕੋਈ ਕੰਮ ਨਹੀਂ ਗਰਾਊਂਡ 'ਚ, ਪ੍ਰਬੰਧਕਾਂ ਨੂੰ ਫੈਸਲਾ ਲੈ ਲੈਣ ਦਿਓ, ਜਿਹੜਾ ਪ੍ਰਬੰਧਕ ਫੈਸਲਾ ਕਰਨਗੇ ਉਹ ਸਹੀ ਹੈ। ਮੇਰੀ ਬੇਨਤੀ ਹੈ ਜਿਹੜੇ ਰੈਫਰੀਆਂ ਨੇ ਪੁਆਇੰਟ ਦਿੱਤਾ ਜੀ, ਉਹ ਆ ਕੇ ਪ੍ਰਗਟ ਬਾਈ ਨਾਲ ਤੇ ਮਲਕੀਤ ਬਾਈ ਨਾਲ ਸੰਪਰਕ ਕਰ ਲੈਣਗੇ ਇੱਧਰ ਆ ਕੇ। ਕਾਲੇ ਬਾਈ ਚੱਲ ਰਿਹਾ ਚੱਲ ਰਿਹਾ ਚੱਲ ਰਿਹਾ।
ਇਹ ਇੱਕ ਮਿੰਟ ਕਹਿ ਰਹੇ, ਇੱਕ ਮਿੰਟ ਡੋਗਰ, ਤੁਸੀਂ ਕਲੀਅਰ ਕਰਤਾ, ਇੱਕ ਵਾਰ ਸਕਰੀਨ ਤੇ ਚਲਾ ਲਓ। ਤੁਹਾਡੇ ਵੱਲੋਂ ਨੰਬਰ ਜਾਫੀ ਦਾ, ਪਰ ਇਹਨਾਂ ਨੂੰ ਵੀ ਆਪਾਂ ਕਲੀਅਰ ਕਰ ਦਈਏ, ਇੱਕ ਵਾਰ ਸਕਰੀਨ ਤੇ ਚਲਾ ਦਿਓ।
ਜਿਹੜੇ ਮੂਹਰੇ ਖੜੇ ਹੋ ਬਹਿ ਜਾਓ ਭਰਾ ਬਣ ਕੇ, ਸਕਰੀਨ ਕਲੀਅਰ ਕਰ ਦਿਓ,
ਆਹ ਦੇਖ ਲਓ ਭਰਾ ਜੀ ਸਕਰੀਨ ਤੇ।
ਸਕਰੀਨ ਕਲੀਅਰ ਕਰ ਦਿਓ ਵੀਰੇ, ਵਾਧੂ ਬਹਿ ਜਾਓ ਯਾਰ। ਹੁਣ ਲੋਕਾਂ ਨੂੰ ਵੇਖ ਲੈਂਦੇ, ਲੋਕਾਂ ਖਾਤਰ ਸਕਰੀਨ ਚਲਾਈ ਆਪਾਂ। ਨੰਬਰ ਦੇਖ ਲਓ ਜੀ, ਆਹ ਟੋਪੀਆਂ ਵਾਲੇ ਮੁੰਡੇ ਬਹਿ ਜਾਓ, ਜਿਹੜੇ ਮੂਹਰੇ ਖੜੇ ਟੋਪੀਆਂ ਵਾਲੇ ਬਹਿ ਜਾਓ ਬਾਈ ਯਾਰ।
ਬਾਈ ਇੱਕ ਮਿੰਟ, ਆ ਗੁੱਟ ਨਾ ਫੜ ਭਰਾ ਬਣ ਕੇ, ਮੈਨੂੰ ਇਦਾਂ ਦੱਸ ਕਹਿਣਾ ਕੀ ਹੈ। ਪ੍ਰਬੰਧਕਾਂ ਵੱਲੋਂ ਬੇਨਤੀ ਹੈ ਜੀ, ਸਾਰੇ ਰੈਫਰੀ ਇੱਥੇ ਇਕੱਠੇ ਹੋ ਜਾਣੇ, ਕਹਿੰਦੇ ਵੀ ਟੀਮਾਂ ਸਾਈਡ ਤੇ ਹੋ ਜਾਣ। ਸਾਰੇ ਰੈਫਰੀ, ਇਹ ਵੱਡਾ ਵੀਰ ਕਹਿੰਦਾ ਵੀ ਇੱਥੇ ਸਾਰੇ ਰੈਫਰੀ ਇੱਥੇ ਇਕੱਠੇ ਹੋ ਜਾਣ, ਇਹ ਬੇਨਤੀ ਹੈ।
ਸਾਡੇ ਲਈ ਮੌੜਾਂ ਦੀ ਟੀਮ ਵੀ ਸਾਡੇ ਗਵਾਂਢੀ ਨਗਰ ਦੀ ਟੀਮ ਆ, ਸਨਮਾਨਜਨਕ ਆ, ਤੇ ਦੂਸਰੀ ਦਵਾਨਿਆਂ ਦੀ ਟੀਮ ਵੀ ਸਨਮਾਨਜਨਕ ਆ, ਕਿਉਂਕਿ ਦਵਾਨੇ ਪਿੰਡ 'ਚ ਸਾਡੇ ਪਿੰਡ ਦਾ ਮੁੰਡਾ ਸਰਪੰਚ ਰਿਹਾ ਗੁਰਮੀਤ। ਸਾਡੇ ਲਈ ਦੋਨੇ ਹੀ ਤੁਸੀਂ ਸਨਮਾਨਜਨਕ ਹੋ। ਪਰ ਬਾਈ ਜਿਹੜਾ ਜ਼ਿਆਦਾਤਰ ਫੈਸਲਾ ਉਹ ਇਹ ਆ ਵੀ ਜਿਹੜਾ ਹੋਲਡ ਵਾਲਾ ਪੁਆਇੰਟ ਸੀਗਾ ਉਹਦੇ ਤੇ ਸੋਨੀ ਦਾ ਟੱਚ ਅਫੀਸ਼ੀਅਲ ਦੇ ਕਹਿਣ ਮੁਤਾਬਕ ਤੇ ਲੋਕਾਂ ਦੇ ਕਹਿਣ ਮੁਤਾਬਕ ਵੀ ਉਹ ਸੋਨੀ ਦਾ ਟੱਚ ਹੋਇਆ ਤੇ ਉਹ ਪੁਆਇੰਟ ਜਾਫੀ ਨੂੰ ਜਾਂਦਾ। ਤੇ ਸਾਢੇ ਇੱਕ ਮਿੰਟ ਇੱਕ ਮਿੰਟ ਦੇਖੇ, ਸਾਢੇ ਅੱਠ ਨੰਬਰ ਨੇ ਦਵਾਨਿਆਂ ਦੇ ਤੇ ਅੱਠ ਨੰਬਰ ਹੁੰਦੇ ਨੇ ਮੌੜ ਨਾਭੇ ਦੇ, ਤੇ ਇੱਕ ਕੌਡੀ ਪਊਗੀ ਦਵਾਨਿਆਂ ਦੀ। ਹੁਣ ਰੇਡ ਦਵਾਨਿਆਂ ਦੀ ਰਹਿੰਦੀ ਹੈ ਨਾ ਪਾਉਣ ਵਾਲੀ। ਤੇ ਵੀਰੇ ਸੈੱਟ ਲਾਓ ਤੇ ਕੌਡੀ ਪਾਓ ਵੀਰ ਬਣੇ।
ਨਹੀਂ, ਹੁਣ ਤੁਸੀਂ ਵੀਰੇ ਉਹ ਪਹਿਲੇ ਮੈਚ 'ਚ ਜੇ ਹੁੰਦਾ, ਹੁਣ ਤੁਸੀਂ ਵੀਰ ਬਣ ਕੇ ਹੁਣ ਸੈੱਟ ਲਾਓ। ਤੁਸੀਂ ਮੈਚ ਜਿੱਤੇ ਵੇ ਹੋ, ਤੁਸੀਂ ਇਹ ਨਹੀਂ ਕਰੇ ਹੁਣ ਯਾਰ ਕਾਹਦੇ ਪਿੱਛੇ ਤੁਸੀਂ ਇਹ ਖੇਡ ਦਾ ਪਰ ਇੰਨੇ ਲੋਕ ਦੇਖੋ, ਇੰਨੇ ਲੋਕਾਂ ਦਾ ਤੁਸੀਂ ਦਿਲ ਦਿਖਾਉਣਾ ਯਾਰ। ਬਾਈ ਗੇਮ 'ਚ ਗੇ- ਮੈਂ ਤੁਹਾਨੂੰ ਦੱਸਦਾ, ਉਹ ਤੁਸੀਂ ਆਪਾਂ ਅਲੱਗ ਮੈਟਰ ਆ ਜਿਹੜਾ ਹੁਣ ਤੁਸੀਂ ਆਹ ਚੀਜ਼ ਦਾ ਕਰ ਦੋ, ਤੁਸੀਂ ਸੈੱਟ ਲਾਓ, ਤੁਸੀਂ ਮੈਚ ਲਾਓ ਨਾ। ਤੁਸੀਂ ਸਾਡੀ ਬੇਨਤੀ ਮੰਨਦੇ ਹੋ? ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ, ਰੇਡ ਤੁਸੀਂ ਲਾਓ, ਸੈੱਟ ਲਾਓ ਵੀਰੇ। ਬਾਈ ਬੇਨਤੀ ਹੈ, ਦੀ ਗੱਲ ਹੈ, ਸੈੱਟ ਲਾਓ ਬਾਈ, ਮੌੜਾ ਵਾਲਿਓ ਸੈੱਟ ਲਾਓ ਬਾਈ, ਵਾਧੂ ਜਿਹੜੇ ਆਪਣੇ ਸਾਥੀ ਨੇ ਬਾਹਰ ਜਾਓ। ਹਾਂਜੀ ਵੀਰੇ,
ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ ਕਲੀਅਰ ਕਰ ਦਿਓ।
ਬਸ ਠੀਕ ਹੈ ਬਾਈ ਜੀ।
ਸੁੱਖੀ ਬਾਲੀਏ ਦਾ, ਲਾਡੀ ਬਾਲੀਏ ਦਾ।
ਨਹੀਂ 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 ਨਹੀਂ, ਉਹ ਬਾਈ ਮ, ਜੱਗੀ ਜੱਗੀ, ਅਸੀਂ ਤੁਸੀਂ ਸਾਰੇ ਸਨਮਾਨ ਜਾਣ ਕੋ ਬਾਈ, ਦੀਵਾਨੇ ਵਾਲੇ ਸੈੱਟ ਲਓ ਤੇ ਬਾਈ ਬਣ ਕੇ ਆਪਣੇ ਜਿਹੜੇ ਵਾਧੂ ਬੰਦੇ ਆਪਾਂ ਬਾਹਰ ਚੱਲੀਏ। ਮੈਚ ਮੈਚ ਦਾ ਜਿਹੜਾ ਇੰਟਰਸਟ ਹੈ ਉਹ ਖਰਾਬ ਨਾ ਹੋਵੇ। ਸੰਗਤ ਆਈ ਆ ਬਹੁਤ, ਆਪਣੇ ਕਦਮ ਕਰ।
ਕਿਸਲ ਨਾ ਮਾਰ। ਲਓ ਵੇਖਦਾ ਹੈ, ਲਓ ਦੀ ਸਾਈਡ ਪੈ ਗਈ ਕਬੱਡੀ। ਹੁਣ ਤਿੰਨ ਜਾਫੀ ਹੈ, ਰੇਸ਼ਮ ਤਿਆਰ ਹੈ, ਫੱਕਰ ਝੰਡ ਦਾ ਸੋਨੀ ਤਿਆਰ ਹੈ। ਜਿੱਤਾਂ ਹਾਰਾਂ ਹੋ ਜਾਣੀਆਂ, ਜਿੱਤਾਂ ਹਾਰਾਂ ਹੋ ਜਾਣੀਆਂ, ਜਿੱਤਾਂ ਹਾਰਾਂ ਹੋ ਜਾਣੀਆਂ। ਥਾਪੀਆਂ ਵੱਜ ਗਈਆਂ, ਥਾਪੀਆਂ ਵੱਜ ਗਈਆਂ, ਟੱਚ ਵੱਜ ਗਿਆ ਤੇ ਬਦਰੇ ਦਾ ਨਿੱਕਾ ਭੱਜ ਗਿਆ।
ਵਦਰੇ ਵਾਲੇ ਨਿੱਕੇ ਨੇ ਮੇਲਾ ਲੁੱਟ ਲਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਮੇਰੇ ਵੀਰੋ।